ਇਹ ਹੜ੍ਹਾਂ ਦੇ ਸੰਬੰਧ 'ਚ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਪੰਜਾਬ ਦੇ ਪੰਜ ਛੇ ਜ਼ਿਲ੍ਹੇ ਜਿਹੜੇ ਬਹੁਤ ਉੱਥੇ ਹੜ੍ਹ ਜਿਹੜੇ ਆਏ ਹੋਏ ਆ ਤੇ ਕਾਫੀ ਜ਼ਿਆਦਾ ਉੱਥੇ ਅ, ਜਿਹੜੇ ਹਾਲਾਤ ਹੈ ਖਰਾਬ ਹੈ। ਉਸ ਦੇ ਸੰਬੰਧ ਵਿੱਚ ਅਸੀਂ ਸਾਰੀਆਂ ਆਪਣੀਆਂ ਜਿਹੜੀ ਤਿਆਰੀ ਆਪਣੇ ਜ਼ਿਲ੍ਹੇ ਦੀ ਕੀਤੀ ਹੋਈ ਹੈ। ਸਾਡੀਆਂ ਚੁਰੰਜਾ ਜਿਹੜੀਆਂ ਸਾਡੀਆਂ ਰੈਪਿਡ ਰਿਸਪੌਂਸ ਟੀਮਾਂ ਬਣੀਆਂ ਹੋਈਆਂ, ਮੈਡੀਕਲ ਟੀਮਾਂ, ਜਿਹੜੀਆਂ ਕਿ ਕਿਤੇ ਵੀ ਇੱਦਾਂ ਦੀ ਹੜ੍ਹਾਂ ਦੀ ਸੂਰਤ ਦੇ ਵਿੱਚ ਨਾਲ ਦੀ ਨਾਲ ਉੱਥੇ ਪਹੁੰਚਣਗੀਆਂ। ਐਂਬੂਲੈਂਸਿਸ ਮੇਰੇ ਕੋਲ ਐਡੀਕੁਏਟ ਹੈਗੀਆਂ। ਉਸ ਅਸੀਂ ਪ੍ਰਾਈਵੇਟ ਹਸਪੀਟਲਸ ਨਾਲ ਵੀ ਟਾਈ ਅਪ ਕੀਤਾ ਹੋਇਆ ਹੈ ਤੇ ਜੋ ਦਵਾਈਆਂ ਲੋੜੀਂਦੀਆਂ ਹਨ, ਉਹ ਸਾਡੇ ਕੋਲ ਦਵਾਈਆਂ ਦਾ ਸਟਾਕ ਬਿਲਕੁਲ ਸਾਰਾ ਪੂਰਾ ਹੈ ਤੇ ਅਗਰ ਸਾਨੂੰ ਜੇ ਜ਼ਰੂਰਤ ਪੈਂਦੀ ਹੈ ਤਾਂ ਮੈਡੀਸਨ ਅਸੀਂ ਹੋਰ ਵੀ, ਉੱਪਰੋਂ ਸਾਨੂੰ ਹਦਾਇਤਾਂ, ਅਸੀਂ ਹੋਰ ਵੀ ਮੈਡੀਸਨ ਜਿਹੜੀ ਹੈ ਉਹ ਮੰਗਵਾ ਸਕਦੇ ਹਾਂ। ਤੇ ਲੋਕਾਂ ਨੂੰ ਮੇਰੀ ਇਹ ਐਡਵਾਈਜ਼ ਹੈ ਕਿ ਜਿਸ ਤਰ੍ਹਾਂ ਹੜ੍ਹ ਆਉਂਦੇ ਹੈ, ਪਾਣੀ ਭਰ ਜਾਂਦਾ ਹੈ, ਅ, ਪਾਣੀ ਕੋਲ ਨਹੀਂ ਜਾਣਾ ਚਾਹੀਦਾ, ਸਾਫ਼ ਸਫਾਈ ਰੱਖਣੀ ਚਾਹੀਦੀ ਹੈ। ਜਿਸ ਤਰ੍ਹਾਂ ਪਾਣੀ ਜਮ੍ਹਾਂ ਹੋ ਜਾਂਦਾ ਤਾਂ ਡੇਂਗੂ ਡੇਂਗੂ ਤੇ ਮਲੇਰੀਆ ਜਿਹੜਾ ਹੈਗਾ ਉਹ ਵੀ ਫੈਲਣ ਦਾ ਡਰ ਹੁੰਦਾ, ਡੇਂਗੂ ਦੇ ਕੇਸਿਸ ਵੱਧ ਜਾਂਦੇ ਹੈ। ਸੋ ਆਪਣੇ ਜਿਹੜਾ ਹੈਗਾ ਮੋਸਕੀਟੋ ਰਿਪੈਲੈਂਟ ਲਗਾ ਕੇ ਰੱਖੋ, ਪਾਣੀ ਨਾ ਜਮ੍ਹਾਂ ਹੋਣ ਦਿਓ। ਅ, ਆਪਣੇ ਜਿਹੜੇ ਫਰਿੱਜ, ਕੂਲਰ ਹੈਗੇ ਜਾਂ ਕਿਤੇ ਕਮਰਿਆਂ 'ਚ ਪਾਣੀ ਆ, ਉਹਨੂੰ ਹਰ ਫਰਾਈਡੇ ਜਿਵੇਂ ਅਸੀਂ ਡਰਾਈ ਡੇ ਕਰਦੇ ਹਾਂ, ਉਹਨੂੰ ਖਾਲੀ ਕਰਕੇ ਰੱਖੋ। ਔਰ ਜਿਸ ਤਰ੍ਹਾਂ ਸਕਿਨ ਦੀਆਂ ਡਿਜ਼ੀਜ਼ ਹੁੰਦੀਆਂ, ਅਗਰ ਕੋਈ ਪ੍ਰੋਬਲਮ ਹੈ ਤਾਂ ਨਾਲ ਦੀ ਨਾਲ ਤੁਸੀਂ ਜਿਹੜਾ ਹੈਗਾ ਹਸਪੀਟਲ 'ਚੋਂ ਮੈਡੀਸਨ ਰਿਕੁਆਇਰਡ ਲੈ ਸਕਦੇ ਹੋ। ਅੱਖਾਂ ਦੀਆਂ ਬਿਮਾਰੀਆਂ, ਜਦੋਂ ਹੜ੍ਹ ਆਉਂਦਾ, ਪਾਣੀ ਆਉਂਦਾ, ਅੱਖਾਂ ਦੀ ਬਿਮਾਰੀਆਂ ਜ਼ਿਆਦਾ ਹੋ ਜਾਂਦੀਆਂ, ਇਸ ਤੇ ਚਮੜੀ ਦੀਆਂ ਬਿਮਾਰੀਆਂ ਹੋ ਜਾਂਦੀਆਂ। ਸੋ ਇਨ ਐਨੀ ਕੇਸ ਸਾਡੇ ਕੋਲ ਜਿਹੜਾ ਹੈਗਾ ਸਾਰੀ ਐਮਰਜੈਂਸੀ ਵਾਸਤੇ ਪੂਰੇ ਪ੍ਰਬੰਧ ਕੀਤੇ ਹੋਏ ਆ ਜ਼ਿਲ੍ਹੇ ਦੇ ਵਿੱਚ।